ਸਰ, ਮੋਕ ਡਰੈਲ ਦਾ ਅੱਜ ਜਿਹੜਾ, ਕਿਉਂਕਿ ਹਿੰਦੂ ਪਾਕ ਪਾਕਿਸਤਾਨ ਦੀ ਜਿਹੜੀ ਜੰਗ ਦਾ ਬੜਾ ਤਣਾਅਪੂਰਨ ਮਾਹੌਲ ਹੈ, ਉਹਦੇ ਨਾਲ ਕੰਸਰਨ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਸਾਨੂੰ ਹਦਾਇਤਾਂ ਸੀਗੀਆਂ ਵੀ ਅੱਜ ਦੇ ਦਿਨ ਮੋਕ ਡਰਿਲ ਚਾਰ ਵਜੇ ਕਰਨੀ ਹੈ, ਜਿਹੜੀ ਕਿ ਅਸੀਂ ਬੜੀ ਸਫਲਤਾਪੂਰਵਕ ਕੀਤੀ ਹੈ। ਔਰ ਉਸ ਮੋਕ ਡਰਿਲ ਦੇ ਵਿੱਚ ਆਪਾਂ ਇਹ ਆਪਣੇ ਪਬਲਿਕ ਨੂੰ ਦੱਸਣਾ ਚਾਹੁੰਦੇ ਹਾਂ ਵੀ ਜੇ ਅਣਸੁਖਾਵੀਂ ਘਟਨਾ ਵਾਪਰਦੀ ਹੈ ਜਾਂ ਕੋਈ ਮੁਸ਼ਕਲ ਆਉਂਦੀ ਹੈ ਤੇ ਸਾਡੀਆਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ।
ਸਰ, ਕਿਸ ਤਰ੍ਹਾਂ ਦੇ ਰਿਹਾ ਫਿਰ ਮੋਕ ਡਰਿਲ ਟ੍ਰਾਇਲ ਆਪਣਾ?
ਮੋਕ ਡਰਿਲ ਟ੍ਰਾਇਲ ਬਹੁਤ ਵਧੀਆ ਰਿਹਾ, ਬਹੁਤ ਅੱਛਾ ਰਿਹਾ। ਅਪ- ਪੂਰਾ ਸਾਇਰਨ ਦੀ ਆਵਾਜ਼ ਆਈ ਹੈ, ਜਿਹਦੇ ਨਾਲ ਕਿ ਸਾਨੂੰ ਪਤਾ ਲੱਗ ਜਾਏਗਾ ਵੀ ਆਪਾਂ ਅੱਗੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਰੱਖਣੀਆਂ।
ਸਰ, ਕਿਸ ਤਰ੍ਹਾਂ ਕਿਸ ਤਰ੍ਹਾਂ ਮੋਕ ਡਰਿਲ ਦੀਆਂ ਟ੍ਰਾਇਲ ਜਿਹੜੀਆਂ ਹੁੰਦੀਆਂ ਟ੍ਰਾਇਲ ਵਾ, ਕੋਈ ਵੱਖ-ਵੱਖ ਵੀ ਇਹਦੇ ਵਿੱਚ ਹੂਟਰ ਹੋਣਗੇ?
ਸਰ, ਇਹ ਜਿਸ ਤਰ੍ਹਾਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਸਾਨੂੰ ਹਦਾਇਤਾਂ ਹੋਣਗੀਆਂ ਵੀ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਨੀਆਂ, ਮੋਕ ਡਰਿਲ 'ਚ ਕਿਸ ਤਰ੍ਹਾਂ ਦਾ ਸਾਇਰਨ ਵਜਾਵਾਂਗੇ ਤੇ ਲੋਕੀ ਕਿਸ ਤਰ੍ਹਾਂ ਤਿਆਰ ਰਹਿਣਗੇ, ਕਿਸ ਤਰ੍ਹਾਂ ਨਹੀਂ ਰਹਿਣਗੇ, ਉਹ ਸਾਰਾ ਪ੍ਰਸ਼ਾਸਨਿਕ ਅਧਿਕਾਰੀ ਸਾਨੂੰ ਦੱਸਣਗੇ। ਕਿਉਂਕਿ ਇਹਦੇ ਵਿੱਚ ਕਈ ਤਰ੍ਹਾਂ ਦੀਆਂ ਚੀਜ਼ਾਂ ਹੈ, ਜਿਵੇਂ ਪ੍ਰਸ਼ਾਸਨਿਕ ਅਧਿਕਾਰੀਆਂ ਸਾਨੂੰ ਦੱਸਣਾ ਵੀ ਮੋਕ ਡਰਿਲ ਦੇ ਵਿੱਚ ਜਿਵੇਂ ਸਾਇਰਨ ਦੀ ਆਵਾਜ਼ ਆਈ ਹੈ, ਗੱਡੀਆਂ ਚੱਲ ਰਹੀਆਂ, ਗੱਡੀਆਂ ਰੁਕ ਜਾਣਗੀਆਂ, ਬਲੈਕ ਆਊਟ ਹੋ ਜਾਏਗਾ, ਲੋਕਾਂ ਨੇ ਜੇ ਘਰ 'ਚ ਬੈਠੇ ਨੇ ਬਾਹਰ ਨਿਕਲ ਆਉਣਾ ਵਾ, ਉਹ ਤਰ੍ਹਾਂ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੀਆਂ ਸਾਨੂੰ ਉਹ ਗਾਈਡਲਾਈਨ ਦੇਣਗੇ, ਅਸੀਂ ਉਸ ਹਿਸਾਬ ਨਾਲ ਹੀ ਉਹ ਸਾਇਰਨ ਚਲਾਵਾਂਗੇ।
ਤੇ ਸਾਰੇ ਨੂੰ ਬਚਾਉਣ ਵਾਸਤੇ ਕੋਈ ਬੰਦਾ ਪ੍ਰੋਵਾਈਡ ਕੀਤਾ ਗਿਆ?
ਬਿਲਕੁਲ ਸਰ, ਸਾਡੇ ਕੋਲ ਸਿਕਿਉਰਿਟੀ ਗਾਰਡ ਨੇ ਚੌਵੀ ਬਾਈ ਸੱਤ। ਅਸੀਂ ਮੈਂ ਉਹਨਾਂ ਦਾ ਰੋਸਟਰ ਨੂੰ ਡਿਊਟੀ ਲਗਾਤੀ ਹੈ। ਜਿਸ ਤਰ੍ਹਾਂ ਦੀ ਵੀ ਅੱਗੋਂ ਹਦਾਇਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਹੋਣਗੀਆਂ, ਉਹ ਜ਼ਰੂਰ ਕੀਤੀਆਂ ਜਾਣਗੀਆਂ।
ਸਰ, ਤਰਨਤਾਰਨ ਹਸਪੀਟਲ ਦੇ ਵਿੱਚ ਪ੍ਰਬੰਧ ਕਿਸ ਤਰ੍ਹਾਂ ਦੇ ਨੇ?
ਤਰਨਤਾਰਨ ਹਸਪੀਟਲ 'ਚ ਪ੍ਰਬੰਧ ਬਹੁਤ ਅੱਛੇ ਨੇ, ਚੌਵੀ ਬਾਈ ਸੱਤ ਐਮਰਜੈਂਸੀ ਸੇਵਾਵਾਂ ਨੇ, ਸਾਡੇ ਕੋਲ ਈਐਮਓ ਡਾਕਟਰ ਹਰ ਵੇਲੇ ਹਾਜ਼ਰ ਨੇ। ਉਸ ਤੋਂ ਇਲਾਵਾ ਮੈਂ ਟਰੋਮਾ ਸੈਂਟਰ ਵੀ ਇੱਥੇ ਬਿਲਡ ਕਰਤਾ, ਜਿਹਦੇ 'ਚ ਇੱਕ ਆਰਥੋਪੈਡਿਸ਼ੀਅਨ ਤੇ ਇੱਕ ਸਰਜਨ, ਉਹਦੀ ਪੱਕੀ ਅਪਾਇੰਟਮੈਂਟ ਕਰਤੀ ਹੈ ਕਿਸੇ, ਕਿਉਂਕਿ ਟਰੋਮਾ ਦੇ ਕੇਸਿਸ ਜ਼ਿਆਦਾ ਆਣੇ ਨੇ ਇਸ ਕੇਸ, ਬਰਨ ਦੇ ਕੇਸ, ਟਰੋਮਾ ਦੇ ਕੇਸਿਸ, ਉਸ ਪੁਆਇੰਟ ਆਫ View ਅਸੀਂ ਪੂਰੀ ਤਿਆਰੀ ਕੀਤੀ ਹੈ। ਮਾਸ ਕੈਜੂਅਲਟੀ ਆਂਦੀ ਹੈ ਤੇ ਉਹਦੇ ਲਈ ਸਾਰੇ ਡਾਕਟਰ ਹੀ ਹਾਜ਼ਰ ਰਹਿਣਗੇ ਹਰ ਵੇਲੇ।
ਤੇ ਸਰ, ਤੁਹਾਡੇ ਤੇ ਬੜੀਆਂ ਉਮੀਦਾਂ ਰਹੀਆਂ, ਕਿਉਂਕਿ ਇੱਕ ਰੱਬ ਦਾ ਰੂਪ ਤੁਸੀਂ ਡਾਕਟਰ ਜੋ, ਤੁਹਾਡੇ ਤੇ ਉਮੀਦਾਂ ਰਹਿਣੀਆਂ ਕਿ ਡਾਕਟਰ ਸਾਹਿਬ ਪੂਰਾ ਸਹਿਯੋਗ ਦੇਣਗੇ।
ਮੇਰੇ ਵੱਲੋਂ, ਮੈਂ ਖੁਦ ਵੀ ਚੌਵੀ ਬਾਈ ਸੱਤ ਹਾਜ਼ਰ ਹਾਂ। ਮੇਰੇ ਵੱਲੋਂ ਤਰਨਤਾਰਨ ਦੇ ਵਸਨੀਕਾਂ ਦੀ ਹਰ ਵੇਲੇ ਮੈਂ ਤਿਆਰ ਹਾਂ। ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਆਉਂਦੀ ਹੈ, ਮੇਰੇ ਨਾਲ ਸੰਪਰਕ ਕਰ ਸਕਦੇ ਨੇ।